ਦਰਸ਼ਕੋ, ਫਿਰ ਤੁਹਾਡਾ, ਸੌਰੀ ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲਾ YouTube comment ਆਇਆ ਹੈ ਅਭਿਰੂਪ ਜੀ ਦਾ, ਸਾਡੀ ਸਿੱਖ ਨੇਪਾਲ ਰਿਸ਼ਤਿਆਂ ਸੰਬੰਧੀ ਸਾਡੀ ਵੀਡੀਓ ਤੇ। ਲਿਖਦੇ ਹਨ
ਅਭਿਰੂਪ ਗੁਰੰਗ ਹੈ ਮੇਰਾ ਖਿਆਲ।
ਅਭਿਰੂਪ, ਹਾਂਜੀ, ਗੁਰੰਗ ਜੀ ਦਾ। ਇਹ ਲਿਖਦੇ ਹਨ, ਅੱਜ ਮੈਂ ਇੱਕ ਬਹੁਤ ਸੰਵੇਦਨਸ਼ੀਲ ਮੁੱਦਾ ਵਿਚਾਰ ਅਧੀਨ ਲਿਆਉਣਾ ਚਾਹੁੰਦਾ ਹਾਂ। ਜੇ ਅਸੀਂ ਉਹਨਾਂ ਲੜਾਈਆਂ ਤੇ ਨਜ਼ਰ ਮਾਰੀਏ ਜਿਹੜੀਆਂ ਭਾਰਤ ਨੇ ਪਾਕਿਸਤਾਨ ਖਿਲਾਫ ਲੜੀਆਂ ਹਨ, ਤਾਂ ਇਹ ਸਾਫ਼ ਨਜ਼ਰ ਆਉਂਦਾ ਹੈ ਕਿ ਭਾਰਤ ਨੇ ਸਿੱਖ ਰੈਜੀਮੈਂਟਾਂ ਅਤੇ ਗੋਰਖਾ ਬਟਾਲੀਅਨ ਨੂੰ ਕਿਵੇਂ ਵਰਤਿਆ। ਨਿਡਰ ਸਿੱਖਾਂ ਅਤੇ ਗੋਰਖਿਆਂ ਕਰਕੇ ਹੀ ਭਾਰਤ ਦੇ ਬਾਰਡਰ ਸੁਰੱਖਿਅਤ ਹਨ, ਪਰ ਇਸ ਦੇ ਬਾਵਜੂਦ ਭਾਰਤੀ ਹੁਕਮਰਾਨਾਂ ਨੇ ਸਿੱਖਾਂ ਅਤੇ ਗੋਰਖਿਆਂ ਨੂੰ ਹਮੇਸ਼ਾ ਅਣਗੌਲਿਆ ਕੀਤਾ ਹੈ। ਆਪਣਾ ਕੰਮ ਕੱਢ ਕੇ ਪਿੱਠ ਦਿਖਾ ਦੇਣਾ ਇਹ ਇਹਨਾਂ ਅਕਿਰਤਘਨ ਲੋਕਾਂ ਦਾ ਕਰੈਕਟਰ ਹੈ, ਜਿਸ ਤੋਂ ਇਹ ਭੱਜ ਨਹੀਂ ਸਕਦੇ। ਸੋਚ ਕੇ ਦੇਖੋ ਕਿ ਜੇ ਸਿੱਖ ਅਤੇ ਗੋਰਖੇ ਭਾਰਤੀ ਫੌਜ ਤੋਂ ਬਗਾਵਤ ਕਰ ਦੇਣ ਤਾਂ ਪਾਕਿਸਤਾਨ ਅਤੇ ਚੀਨ ਖਿਲਾਫ ਇਹਨਾਂ ਦੀ ਰਾਖੀ ਕੌਣ ਕਰੇਗਾ? ਇਹ ਡਰਪੋਕ ਲੋਕ ਪਾਕਿਸਤਾਨ ਦਾ ਸਾਹਮਣਾ ਤੱਕ ਨਹੀਂ ਕਰ ਸਕਦੇ। ਇਹਨਾਂ ਹਉਮੈ ਨਾਲ ਭਰੇ ਭਾਰਤੀਆਂ ਨੂੰ ਆਪਣੀ ਵੱਡੀ ਫੌਜ ਤੇ ਬੜਾ ਮਾਣ ਹੈ, ਪਰ ਇਹ ਗੱਲ ਇਹਨਾਂ ਨੂੰ ਸਮਝਣੀ ਚਾਹੀਦੀ ਹੈ ਕਿ ਸਭ ਤੋਂ ਵੱਡੀ ਫੌਜ ਦਾ ਮਤਲਬ ਸਭ ਤੋਂ ਵਧੀਆ ਫੌਜ ਨਹੀਂ ਹੁੰਦਾ। ਸਿੱਖਾਂ ਅਤੇ ਗੋਰਖਿਆਂ ਤੋਂ ਬਿਨਾਂ ਇਸ ਫੌਜ ਦਾ ਕੋਈ ਵਜੂਦ ਨਹੀਂ। ਜ਼ੁਲਮ ਖਿਲਾਫ ਸਿੱਖਾਂ ਦੀ ਆਵਾਜ਼ ਬੰਦ ਕਰਨ ਲਈ ਭਾਰਤੀ ਹਕੂਮਤ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਹਨ। ਜੇ ਸਿੱਖ ਅਤੇ ਨੇਪਾਲੀ ਇਹਨਾਂ ਦਾ ਬਾਈਕਾਟ ਕਰ ਦੇਣ ਤਾਂ ਮੈਨੂੰ ਯਕੀਨ ਹੈ ਕਿ ਇਹ ਅੱਧੇ ਤੇ ਐਦਾਂ ਹੀ ਮਰ ਜਾਣਗੇ। ਇਹ ਮੇਰੀ ਨਿੱਜੀ ਰਾਏ ਹੈ, ਮੈਂ ਗਲਤ ਵੀ ਹੋ ਸਕਦਾ ਹਾਂ। ਹਾਲਾਂਕਿ ਮੈਨੂੰ ਪੰਜਾਬੀ ਪੂਰੀ ਸਮਝ ਨਹੀਂ ਆਉਂਦੀ, ਪਰ ਦਿੱਲੀ 'ਚ ਕੁਝ ਪੰਜਾਬੀ ਦੋਸਤ ਹੋਣ ਕਾਰਨ ਪੰਜਾਬੀ ਥੋੜੀ ਸਮਝ ਆ ਜਾਂਦੀ ਹੈ। ਇਸ ਨਾਲ ਮੇਰੀ ਪੰਜਾਬੀ ਬੋਲਣ ਦੀ ਸਮਰੱਥਾ ਵੱਧ ਰਹੀ ਹੈ। ਅੱਜ ਐਤਵਾਰ ਹੋਣ ਕਾਰਨ ਸਮਾਂ ਸੀ, ਹੁਣ ਫਿਰ ਅਗਲੀ ਵਾਰ ਨਵਾਂ ਮੁੱਦਾ ਲਿਆਵਾਂਗਾ। ਜੀ ਡਾਕਟਰ ਸਾਹਿਬ।
ਵੀਰ ਅਭਿਰੂਪ ਗੁਰੰਗ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਦਿੱਲੀ ਤੋਂ ਲਿਖਿਆ।
ਜੀ।
ਇਹ ਵਿਦਿਆਰਥੀ ਨੇ, ਜ਼ਾਹਰ ਹੈ ਪੰਜਾਬੀ ਵੀ ਸਿੱਖ ਰਹੇ ਨੇ ਔਰ ਥਿੰਕਿੰਗ ਵੀ ਕਲੀਅਰ ਹੈ। ਦੇਖੋ, ਜੂਨ 84 ਸਾਡੇ ਲਈ ਇੱਕ ਘੱਲੂਘਾਰਾ ਔਰ ਬਹੁਤ ਵੱਡੀ ਉਹ ਘਟਨਾ ਹੈ ਜਿਹਨੂੰ ਕੌਮ ਕਦੇ ਨਹੀਂ ਭੁੱਲ ਸਕਦੀ।
ਜੀ।
ਪਰ ਕਈ ਵਾਰ ਕੁਝ ਚੀਜ਼ਾਂ ਜਦੋਂ ਕੌਮਾਂ ਸਲੰਬਰ 'ਚ ਚਲੀਆਂ ਜਾਂਦੀਆਂ ਨੇ, ਡੂੰਘੀ ਨੀਂਦ ਚਲੀਆਂ ਜਾਂਦੀਆਂ ਨੇ, ਫਿਰ ਕੁਛ ਨਾ ਕੁਛ ਐਸਾ ਵਾਪਰਦਾ ਹੈ ਜਿਹੜਾ ਕਿ ਉਸ ਸਲੰਬਰ ਚੋਂ, ਕੁੰਭਕਰਨੀ ਨੀਂਦ ਚੋਂ ਕੱਢਦਾ। ਔਰ ਉਸ ਨੇ ਭਾਵੇਂ ਛੋਟਾ ਵਰਗ ਹੀ ਸਹੀ, ਜਿਨ੍ਹਾਂ ਨੇ ਝੰਡਾ ਚੁੱਕਿਆ ਬਗਾਵਤ ਦਾ ਔਰ ਹਿੰਦੂਤਵਾ ਨੂੰ ਸਮਝਦੇ ਨੇ ਔਰ ਕੌਮੀ ਘਰ ਦੇ ਲਈ ਤੁਰੇ।
ਜੀ।
ਨਹੀਂ ਤਾਂ ਲੰਬਾ ਵਕਤ ਜਿਹੜਾ ਖੜਗਧਾਰੀ ਬਾਂਹ, ਭਾਈ ਭਾਈ, ਨੌ ਮਾਸ ਦਾ ਰਿਸ਼ਤਾ, ਇੱਕ ਵੱਡਾ ਹਿੱਸਾ ਆਪਣੇ ਉਸ ਜਿਹੜਾ ਹੈ ਉਸ ਦੇ ਵਿੱਚ ਹੀ ਅੰਦਾਜ਼ 'ਚ ਹੀ ਸੁੱਤਾ ਹੋਇਆ ਸੀ। ਇਸੇ ਤਰ੍ਹਾਂ ਨੇਪਾਲ ਦੇ ਵਿੱਚ ਜਿਸ ਤਰੀਕੇ ਨਾਲ, ਜਿਵੇਂ ਅਕਸਰ ਅਸੀਂ ਜਦੋਂ ਗੋਰਖਿਆਂ ਦੀ, ਨੇਪਾਲੀਆਂ ਦੀ ਗੱਲ ਕਰਦੇ ਹਾਂ, ਉਹਨਾਂ ਦਾ ਬਹਾਦਰੀ, ਵਫਾਦਾਰੀ ਦਾ ਕਰੈਕਟਰ, ਉਹ ਵੀ ਇੱਕ ਮਰਸਨਰੀ ਬਣਾ ਕੇ ਹੀ ਵਰਤੇ ਗਏ। ਉਹ ਭਾਵੇਂ ਅੰਗਰੇਜ਼ਾਂ ਨੇ ਵਰਤਿਆ, ਉਸ ਤੋਂ ਪਹਿਲਾਂ ਦੂਸਰੇ, ਲੇਕਿਨ ਫਿਰ ਵੀ ਉਹਨਾਂ ਦਾ ਆਪਣਾ ਜਿਹੜਾ ਇਨਰ ਦਾਇਰਾ ਕਾਰ 'ਚ ਉਹਨਾਂ ਦਾ ਆਪਣਾ ਸਵੈਮਾਨ ਸੀ, ਗਰੀਬੀ ਦੇ ਹੋਣ ਦੇ ਬਾਵਜੂਦ ਉਹ ਉਹਨਾਂ ਨੇ ਕਾਇਮ ਰੱਖਿਆ।
ਜੀ।
ਔਰ ਭਾਰਤ ਪ੍ਰਤੀ ਜਾਂ ਅਦਰਵਾਈਜ਼ ਉਹਨਾਂ ਦੇ ਲਈ ਤਾਂ ਇਹੀ ਸੀ ਕਿ ਨੇਪਾਲ ਔਰ ਭਾਰਤ ਦੇ ਵਿਚਕਾਰ ਕੋਈ ਪਾਬੰਦੀਆਂ ਨਹੀਂ, ਖੁੱਲ੍ਹਾ ਬਾਰਡਰ ਵਾਂਗ ਹੈ, ਅਮਰੀਕਾ ਕੈਨੇਡਾ ਵਰਗਾ, ਔਰ ਨੌਕਰੀ ਵੀ ਇੰਡੀਅਨ ਆਰਮੀ 'ਚ ਵੀ ਬਹੁਤ ਸਾਰੀਆਂ ਇੰਪਲੋਇਮੈਂਟਸ ਹੋਰ ਥਾਵਾਂ ਤੇ ਵੀ ਉਹਨਾਂ ਨੂੰ ਇੱਥੇ ਰਹੀਆਂ। ਪਰ ਹੁਣ ਜਦੋਂ ਨੇਪਾਲ ਨੇ ਰਾਜਾਸ਼ਾਹੀ ਤੋਂ 240 42 ਸਾਲ ਬਾਅਦ ਛੁਟਕਾਰਾ ਪਾਇਆ ਔਰ ਆਪਣੀ ਹੋਂਦ ਐਸਰਟ ਕਰਦੇ ਆ ਆਪਣਾ ਕਨਸਟੀਟਿਊਸ਼ਨ ਬਣਾਇਆ, ਔਰ ਉਹਨਾਂ ਨੂੰ ਲੱਗਾ ਕਿ ਵੀ ਇਹ ਤਾਂ ਹਿੰਦੂਤਵਾ ਦੇ ਨਾਂ ਥੱਲੇ ਇੱਕ ਪਾਸੇ ਪੁਜਾਰੀ ਵਰਗ ਔਰ ਇਹ ਰਾਜਾਸ਼ਾਹੀ ਤੇ ਪੁਜਾਰੀ ਰਲ ਕੇ ਇਹਨਾਂ ਨੇ ਸਾਡੀ ਸੁਸਾਇਟੀ ਨੂੰ ਪਾਵਰਟੀ 'ਚ ਧੱਕਿਆ। ਜਿੱਥੇ ਉਹਨਾਂ ਨੇ 240 ਸਾਲ ਦੀ ਰਾਜਾਸ਼ਾਹੀ ਦਾ ਖਾਤਮਾ ਕੀਤਾ, ਉੱਥੇ ਉਹਨਾਂ ਨੇ ਇਹ ਵੀ ਸੰਵਿਧਾਨ 'ਚ ਕਿਹਾ ਵੀ ਅਸੀਂ ਕੋਈ ਹਿੰਦੂ ਦੇਸ਼ ਨਹੀਂ ਹੈਗੇ, ਅਸੀਂ ਸੈਕੂਲਰ ਹੈ।
ਜੀ।
ਔਰ ਇਸ ਗੱਲ ਨੇ ਇਹਨਾਂ ਨੂੰ ਤਕਲੀਫ ਦਿੱਤੀ। ਔਰ ਜਿਹੜੇ ਸਦੀਆਂ ਤੋਂ ਉਹਨਾਂ ਦਾ ਹੁਣ ਸ਼ਿਵਜੀ ਦਾ ਸਭ ਤੋਂ ਵੱਡਾ ਮੰਦਿਰ ਪ੍ਰਜਾਪਤੀ ਮੰਦਿਰ, ਜਿੱਥੇ ਮੋਦੀ ਪੂਜਾ ਕਰਨ ਗਿਆ, ਉਹ ਕਠਮੰਡੂ 'ਚ ਹੈ ਔਰ ਉੱਥੇ ਸ਼ਿਵਜੀ ਬੈਠਾ ਝੋਟੇ ਦੇ ਉੱਤੇ, ਉਹਦੀ ਸਵਾਰੀ ਹੈ, ਜਿਹੜਾ ਇਹਨਾਂ ਦਾ ਫੇਥ ਹੈ। ਹੁਣ ਕਿੱਥੇ ਉਹ ਉੱਥੇ ਜਾ ਕੇ ਮੋਦੀ ਦਾ ਪਾਰਲੀਮੈਂਟ 'ਚ ਉੱਥੇ ਪੂਜਾ ਕਰਨਾ ਪਹਿਲਾਂ ਪ੍ਰਜਾਪਤੀ 'ਚ ਉਹਦੇ 'ਚ, ਔਰ ਫਿਰ ਇਹ ਕਹਿਣਾ ਕਿ ਭਾਈ ਅਸੀਂ ਤਾਂ ਭਰਾ ਭਰਾ ਹੈ ਔਰ ਦਿਸ ਦੈਟ. ਔਰ ਆਲ ਆਫ ਅ ਸਡਨ ਜਦੋਂ ਨੇਪਾਲੀਆਂ ਨੇ ਆਪਣੀ ਇੰਡੀਵਿਜੂਅਲਿਟੀ, ਆਪਣੀ ਸੈਪਰੇਸ਼ਨ, ਆਪਣੀ ਆਜ਼ਾਦ ਹਸਤੀ ਦਾ ਵਿਖਾਵਾ ਕੀਤਾ, ਇਹਨਾਂ ਨੇ ਮੇਧਾਵੀ ਲੋਕਾਂ ਨੂੰ ਅੱਗੇ ਕਰਕੇ ਇਕਨੋਮਿਕਲ ਬਲੌਕੇਡ ਕਰਾ ਦਿੱਤਾ, ਆਰਥਿਕ ਤੌਰ ਤੇ ਉਹਨਾਂ ਦੀ ਨਾਕਾਬੰਦੀ। ਅਰਥਕੁਏਕ ਦੇ ਬਾਅਦ ਜਦੋਂ ਅਰਥਕੁਏਕ ਆਇਆ, ਕਿਵੇਂ ਹਜ਼ਾਰਾਂ ਰਾਅ ਦੇ ਵਰਕਰ ਵਾੜਦੇ ਉਹਨਾਂ ਨੇ ਕੱਢ ਕੇ ਬਾਹਰ ਮਾਰੇ।
ਜੀ।
ਔਰ ਹੁਣ ਇਹਦੇ ਬਾਵਜੂਦ ਕਿ ਉਹਨਾਂ ਦਾ ਨੱਕ 'ਚ ਦਮ ਅਜੇ ਵੀ ਕਰ ਰਹੇ ਨੇ, ਬਗਾਵਤ ਕਿਤੇ ਨਾ ਕਿਤੇ ਕਰਵਾ ਰਹੇ ਨੇ। ਔਰ ਉਸ ਸਾਰੇ ਚੋਂ ਹੀ ਮੈਂ ਸਮਝਦਾ ਹਾਂ ਵੀ ਅਭਿਰੂਪ ਗੁਰੰਗ ਵਰਗੇ ਜਿਹੜੇ ਨੌਜਵਾਨ ਅੱਜ ਇਸ ਐਂਗਲ ਤੇ ਸੋਚਦੇ ਨੇ ਕਿ ਭਾਈ ਸਾਨੂੰ ਕਿਵੇਂ ਮਰਸਨਰੀ ਬਣਾ ਕੇ ਭਾਰਤੀ ਫੌਜ 'ਚ ਵਰਤੇ, ਕਿ ਵੀ ਸਿੱਖ ਤੇ ਗੋਰਖੇ ਜੇ ਇਹ ਕੱਢ ਦਿਓ ਫੌਜ 'ਚ, ਔਰ ਗੱਲ ਗਲਤ ਨਹੀਂ ਹੈ ਉਹਨਾਂ ਦੀ, ਭਾਵੇਂ in the end of the day ਇਹ ਜੋ ਮਰਜ਼ੀ ਕਹਿਣ ਜੀ ਹੁਣ ਹਥਿਆਰ ਆ ਗਏ, ਨਿਊਕਲੀਅਰ ਆ ਗਏ, ਫਲਾਣਾ ਹੋ ਗਿਆ, ਢਿਮਕਾ ਹੋ ਗਿਆ, in the end of the day bravery, courage, risk, ਜਾਨ ਨੂੰ ਜੋਖਮ ਚ ਪਾ ਕੇ ਲੜਨਾ, ਇਹ ਸਿੱਖਾਂ ਤੇ ਗੋਰਖਿਆਂ ਤੋਂ ਬਿਨਾਂ ਉਸ ਖਿੱਤੇ 'ਚ ਹੋਰ ਕੌਣ ਕਰ ਸਕਦਾ?
ਜੀ। ਕੋਈ ਨਹੀਂ ਕਰ ਸਕਦਾ।
ਔਰ ਲੜਾਈਆਂ ਅਲਟੀਮੇਟਲੀ ਇਹਦੇ ਨਾਲ ਹੀ ਜਿੱਤੀਆਂ ਜਾਂਦੀਆਂ ਨੇ। ਹਥਿਆਰ ਜੇ ਹੌਸਲਾ ਹੀ ਨਾ ਹੋਏਗਾ ਕਿਸੇ ਦਾ ਤਾਂ ਤੁਹਾਡਾ ਹਥਿਆਰ ਕੀ ਕਰੇਗਾ? 65 71 ਦੀਆਂ ਲੜਾਈਆਂ 'ਚ ਦੇਖ ਲਿਆ ਇਹਨਾਂ ਨੇ ਕਿ ਵੀ ਕਿੰਨੀ ਕੁ ਟੈਕਨੋਲੋਜੀ ਕਿੰਨੀ ਕੁ ਕੰਮ ਆਈ।
ਜੀ।
ਉਹ ਸਿੱਖ ਹੀ ਨੇ ਜਿਹੜੇ ਆਪਣੇ ਸਰੀਰ ਨਾਲ ਬੰਬ ਬੰਨ੍ਹ ਕੇ ਕੋਈ ਟੈਂਕਾਂ ਦੇ ਥੱਲੇ ਪੈ ਰਿਹਾ, ਕੋਈ ਕਿਤੇ ਜਾ ਕੇ ਕਰ ਰਿਹਾ, ਕੋਈ ਏਅਰ ਫੋਰਸ ਰਾਹੀਂ ਜਿਹੜਾ ਉਹਨਾਂ ਨੇ ਜਿਹੜਾ ਕਿਸ ਕਦਰ ਕੀਤਾ। ਹਾਲਾਂ ਹੁਣ ਸਾਨੂੰ ਵੀ ਸਮਝ ਆਣੀ ਸ਼ੁਰੂ ਹੋਈ ਵੀ ਅਸੀਂ ਤਾਂ ਮਰਸਨਰੀ ਸੀ ਇਹਨਾਂ ਦੇ, ਔਰ ਇਹ ਗੋਰਖਿਆਂ ਨੂੰ ਵੀ ਸਮਝ ਆਣੀ ਸ਼ੁਰੂ ਹੋਈ ਵੀ ਅਸੀਂ ਤਾਂ ਪਹਾੜੇ ਦੇ ਟੱਟੂ ਸੀ, ਇਹ ਸਾਡੀਆਂ ਲੜਾਈਆਂ ਥੋੜ੍ਹੀ ਸੀ, ਅਸੀਂ ਤਾਂ ਇਹਨਾਂ ਦੇ ਲਈ ਲੜਦੇ ਰਹੇ।
ਜੀ
ਔਰ ਉਹਨੇ ਕਿਹਾ ਵੀ ਉਹਨਾਂ ਨੂੰ ਵੀ ਸਮਝ ਆਈ ਵੀ ਇਹ ਕਿਰਤਕਣ ਨੇ, ਵੀ ਸਾਨੂੰ ਤਾਂ ਇਹਨਾਂ ਨੇ ਵਰਤਿਆ ਹੀ ਹੈ, ਇਹ ਵਰਤ ਕੇ ਵੀ ਇਹ ਕਿਰਤਕਣ ਨੇ।
ਜੀ
ਤਾਂ ਉਹਨਾਂ ਨੇ ਕਿਹਾ ਕਿ ਇੱਕ ਬੜਾ ਸੋਹਣਾ ਕਮੈਂਟ ਉਹਨਾਂ ਨੇ ਕੀਤਾ ਕਿ ਵੱਡੀ ਫੌਜ ਦਾ ਮਤਲਬ ਵਧੀਆ ਫੌਜ ਨਹੀਂ ਹੁੰਦਾ।
ਜੀ
ਕਿ ਜੇ ਤੁਸੀਂ ਕਹੋ ਜੀ ਅਸੀਂ 2 ਮਿਲੀਅਨ ਹੈ ਜੀ, ਅਸੀਂ ਬਹੁਤ, ਉਹ ਕਹੋ ਵਧੀਆ ਦਾ ਜਿਹੜੀ ਵੱਡੀ ਹੈ ਇਹਦਾ ਮਤਲਬ ਵਧੀਆ ਨਹੀਂ ਹੈ, ਵਧੀਆ ਤਾਂ ਕੁਆਲਿਟੀ ਹੈ, ਕੁਆਲਿਟੀ ਉਹੀ ਹੈ ਜਿਨ੍ਹਾਂ ਨੇ ਫਿਰ ਸਿਰ ਤਲੀ ਤੇ ਰੱਖ ਕੇ ਜਿਨ੍ਹਾਂ ਨੇ ਲੜਨਾ।
ਜੀ
ਔਰ ਗੋਰਖਿਆਂ ਬਾਰੇ ਵੀ ਇਹ ਦੁਨੀਆ ਭਰ 'ਚ ਉਹਨਾਂ ਦੀ ਟ੍ਰੈਡੀਸ਼ਨ ਹੈ, ਦਾਰੂ ਸਿੱਕਾ ਮੁੱਕ ਜਾਏਗਾ ਲੜਦਿਆਂ ਲੜਦਿਆਂ। ਦੂਜਾ ਜਿਵੇਂ ਸਾਡੀ ਕਿਰਪਾਨ ਹੈ ਫਾਈਨਲੀ ਸਿੱਖ ਕਿਰਪਾਨ, ਇਹਨਾਂ ਦੀ ਖੁਖਰੀ ਹੈ, ਫਿਰ ਉਹ ਖੁਖਰੀ ਤੋਂ ਲੈਣਗੇ ਔਰ ਆਪਣੇ ਮਾਲਕ ਦੇ ਲਈ ਔਰ ਜਿਹਦੇ ਲਈ ਜਿਹਦਾ ਲੂਣ ਖਾਧਾ ਉਹਦੇ ਲਈ ਵਫਾ ਕਰਨੀ, ਇਹ ਇਹਨਾਂ ਦੇ ਬਲੱਡ 'ਚ ਹੈ।
ਜੀ ਜੀ।
ਔਰ ਉਹਨਾਂ ਨੇ ਇਹ ਕਿਹਾ ਵੀ ਜੇ ਸਿੱਖ ਤੇ ਨੇਪਾਲੀ ਬਾਈਕਾਟ ਕਰ, ਹਾਂ ਇੱਥੇ ਆ ਕੇ ਸ਼ਾਇਦ ਅਜੇ ਅਸੀਂ ਸਾਡਾ ਇੱਕ ਵੱਡਾ ਹਿੱਸਾ, ਇਹ ਠੀਕ ਹੈ ਸਿੱਖਾਂ ਦੀ ਗਿਣਤੀ ਕੁਛ ਉਹਨਾਂ ਨੇ ਘਟਾ ਦਿੱਤੀ ਫੌਜ 'ਚ ਕਿ 2% ਆਬਾਦੀ ਦੇ ਲਿਹਾਜ਼ ਨਾਲ ਲੈਣੀ ਹੈ, ਕੁਛ ਊਂ ਡਰੱਗ ਨਾਲ ਨਿਢਾਲ ਕਰ ਦਿੱਤੇ, ਨਹੀਂ ਜਾ ਸਕਦੇ।
ਜੀ
ਪਰ ਇਹ ਵੀ ਠੀਕ ਹੈ ਕਿ ਹੁਣ ਉਹ ਚਾਅ ਉਤਸ਼ਾਹ ਉੱਥੇ ਨਹੀਂ ਹੈ ਜਦੋਂ ਹੁੰਦਾ ਸੀ ਜੀ ਅਸੀਂ 4 ਪੀੜ੍ਹੀਆਂ ਤੋਂ ਸਾਡੇ ਫੌਜੀ ਨੇ, ਸਾਡੇ ਤਾਂ ਪਰਦਾਦੇ ਦੇ ਜ਼ਮਾਨੇ ਤੋਂ, ਔਰ ਹੁਣ ਜਿਹੜਾ ਉਹ ਫੌਜ ਲਾਸਟ ਆਪਸ਼ਨ ਕਿਸੇ ਨੂੰ ਮਿਲ ਜਾਏ ਤਾਂ ਕੋਈ ਚਲਾ ਜਾਏ, ਲੇਕਿਨ ਹੁਣ ਉਹ ਆਪਸ਼ਨ ਨਹੀਂ ਹੈ। ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਭਿਰੂਪ ਜੀ ਦਾ ਕਿ ਉਹਨਾਂ ਨੇ ਸਾਨੂੰ ਲਿਖਿਆ ਔਰ ਵਕਤ ਕੱਢ ਕੇ ਲਿਖਿਆ, ਭਾਵੇਂ ਐਤਵਾਰ ਵਾਲੇ ਦਿਨ ਹੀ ਕੱਢਿਆ ਟਾਈਮ।
ਜੀ। ਫਿਰ ਸਾਨੂੰ ਨੈਕਸਟ ਐਤਵਾਰ ਵਾਲੇ ਦਿਨ ਫਿਰ ਲਿਖਣਗੇ ਨਵੇਂ ਮੁੱਦੇ ਦੇ ਨਾਲ। ਹੁਣ ਅਸੀਂ ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।